ਸਰਜੀਤ ਸਿੰਘ ਜੀ ਠੇਕੇਦਾਰ ਸਾਹਿਬ, ਸਮੁੱਚੀ ਪੰਚਾਇਤ, ਸਰਪੰਚ ਸਾਹਿਬ। ਜੀ ਜੀ, ਜ਼ੋਰਦਾਰ ਤਾੜੀ। ਸਮੁੱਚੀ ਪੰਚਾਇਤ raisar ਦਾ ਮਾਣ ਬਚਿੱਤਰ ਸਿੰਘ ਜੀ ਧਾਲੀਵਾਲ, ਸਾਡੇ ਬਲਵੀਰ ਸਿੰਘ ਜੀ ਸਰਪੰਚ ਸਾਹਿਬ, ਸੂਬੇਦਾਰ ਗੋਪਾਲ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਸ਼ੇਰ ਸਿੰਘ ਜੀ ਪੇਂਟਰ, ਸਰਜੀਤ ਸਿੰਘ ਜੀ ਠੇਕੇਦਾਰ, ਦਿਲਾਵਰ ਸ਼ਾਹ ਜੀ, ਗੁਰਮੇਲ ਧਾਲੀਵਾਲ, ਬਹੁਤ ਸਾਰੇ ਸੱਜਣ, ਭੰਜਲ ਫੈਮਿਲੀ ਸਾਡੇ ਦਰਮਿਆਨ ਪਹੁੰਚੀ ਹੈ। ਬਾਦਲ ਭੁੱਲਰ ਸਾਹਿਬ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਵੀ ਹੈ ਸਾਡੇ ਗਰੁੱਪ ਨੂੰ, ਬੜੀ ਮਿਹਰਬਾਨੀ। ਲੋ ਜੀ, ਲੋਕ ਬੋਲੀਆਂ ਲੋਕ ਰੰਗ ਦੇ ਨਾਲ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਮੈਡਮ ਜੱਸੀ ਜੀ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
ਤੁਸੀਂ ਵਿਹੜੇ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
ਤੁਸੀਂ ਵਿਹੜੇ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ।
ਦਿਲ ਖੁਸ਼ੀ ਚ ਹਾਮੀਆਂ ਭਰਦਾ ਜੀ, ਵਿਹੜਾ welcome welcome ਕਰਦਾ ਜੀ।
ਵਿਹੜਾ welcome welcome ਕਰਦਾ ਜੀ, ਵਿਹੜਾ welcome welcome ਕਰਦਾ ਜੀ, ਵਿਹੜਾ welcome welcome ਕਰਦਾ ਜੀ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ,
ਕਦੇ ਹੂੰ ਕਰਕੇ, ਕਦੇ ਹਾਂ ਕਰਕੇ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ,
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਹੂੰ ਕਰਨੀ ਨਾ ਮੈਂ ਹਾਂ ਕਰਨੀ,
ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ,
ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ,
ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ।
ਗੇੜਾ ਦੇ ਦੂੰ ਪਰ ਲੰਮੀ ਨਹੀਂ ਬਾਂਹ ਕਰਨੀ,
ਗੇੜਾ ਦੇ ਦੂੰ ਪਰ ਲੰਮੀ ਨਹੀਂ ਬਾਂਹ ਕਰਨੀ, ਗੇੜਾ ਦੇ ਦੂੰ ਪਰ ਲੰਮੀ ਨਹੀਂ ਬਾਂਹ ਕਰਨੀ, ਗੇੜਾ ਦੇ ਦੂੰ ਪਰ ਲੰਮੀ ਨਹੀਂ ਬਾਂਹ ਕਰਨੀ।
ਸੁੰਨੀ ਕੁੜੀਏ ਹਾਣ ਦੀਏ ਨੀ ਰਲ ਕੇ ਪੀਂਘ ਚੜਾਈਏ, ਨੀ ਕਰ ਪਰੇਸ਼ਾਨੀ ਦੂਰ ਦਿਲਾਂ ਤੋਂ,
ਬੱਲੇ ਬੱਲੇ ਬੱਲੇ,
ਕਰ ਪਰੇਸ਼ਾਨੀ ਦੂਰ ਦਿਲਾਂ ਤੋਂ, ਗੀਤ ਪਿਆਰ ਦੇ ਗਾਈਏ, ਨੀ ਲੰਮੀ ਹੇਕ ਦੀ ਪਾ ਕੇ ਬੋਲੀ,
ਬੱਲੇ ਬੱਲੇ ਬੱਲੇ,
ਲੰਮੀ ਹੇਕ ਦੀ ਪਾ ਕੇ ਬੋਲੀ, ਅੰਬਰ ਤੀਕ ਪਹੁੰਚਾਈਏ ਧੀਆਂ ਸੌਣ ਦੀਆਂ, ਨੱਚ ਕੇ ਧਮਾਲਾਂ ਪਾਈਏ ਧੀਆਂ ਸੌਣ ਦੀਆਂ,
ਨੱਚ ਕੇ ਧਮਾਲਾਂ ਪਾਈਏ ਧੀਆਂ ਸੌਣ ਦੀਆਂ, ਨੱਚ ਕੇ ਧਮਾਲਾਂ ਪਾਈਏ ਧੀਆਂ ਸੌਣ ਦੀਆਂ, ਨੱਚ ਕੇ ਧਮਾਲਾਂ ਪਾਈਏ Teeyan ਸਾਉਣ ਦੀਆਂ।
ਸਾਉਣ ਦਾ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ। ਚੱਲਣਗੇ ਪਰਨਾਲੇ ਪਾਣੀ ਲੈ ਜੂ ਨਾਲੇ ਰੋੜ ਕੇ। ਚੱਲਣਗੇ ਪਰਨਾਲੇ ਪਾਣੀ ਲੈ ਜੂ ਨਾਲੇ ਰੋੜ ਕੇ। ਚੱਲਣਗੇ ਪਰਨਾਲੇ ਪਾਣੀ ਲੈ ਜੂ ਨਾਲੇ ਰੋੜ ਕੇ।
ਚੱਲਣਗੇ ਪਣਤਾਲੇ ਪਾਣੀ ਲੈ ਜੂਗਾ ਵੇ ਰੋੜ ਕੇ।
ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ।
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 ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ।
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਤੇਰੇ ਜਿਹੇ ਨੂੰ ਨੀ ਮੈਂ ਟਿੱਚ ਨਹੀਂ ਜਾਣਦਾ।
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 ਤੇਰਾ ਮੇਰਾ ਬਣਦਾ ਨਾ ਮੇਚ ਕੁੜੀਏ। ਤੈਨੂੰ ਜੱਟੋਂ ਦੀ ਮੰਡੀ ਤੇ ਆਵਾਂ ਵੇਚ ਕੁੜੀਏ।
ਤੈਨੂੰ ਜੱਟੋਂ ਦੀ ਮੰਡੀ ਤੇ ਆਵਾਂ ਵੇਚ ਕੁੜੀਏ। ਤੈਨੂੰ ਜੱਟੋਂ ਦੀ ਮੰਡੀ ਤੇ ਆਵਾਂ ਵੇਚ ਕੁੜੀਏ। ਤੈਨੂੰ ਜੱਟੋਂ ਦੀ ਮੰਡੀ ਤੇ ਆਵਾਂ ਵੇਚ ਕੁੜੀਏ।
ਦੁੱਖ ਦੇ ਆ ਗੋਡੇ ਪੱਪ ਚੱਕਣਾ ਹੀ ਚੱਕਣਾ।
ਦੁੱਖ ਦੇ ਨੇ ਗੋਡੇ ਪੰਪ ਚੱਕਣਾ ਹੀ ਚੱਕਣਾ।
ਦੁੱਖ ਦੇ ਨੇ ਗੋਡੇ ਪੱਪ ਚੱਕਣਾ ਹੀ ਚੱਕਣਾ।
ਦੁੱਖ ਦੇ ਨੇ ਗੋਡੇ ਪੰਪ ਚੱਕਣਾ ਹੀ ਚੱਕਣਾ।
Teeyan ਵਾਲੇ ਮੇਲੇ ਵਿੱਚ ਨੱਚਣਾ ਹੀ ਨੱਚਣਾ।
Teeyan ਵਾਲੇ ਮੇਲੇ ਵਿੱਚ ਨੱਚਣਾ ਹੀ ਨੱਚਣਾ। Teeyan ਵਾਲੇ ਮੇਲੇ ਵਿੱਚ ਨੱਚਣਾ ਹੀ ਨੱਚਣਾ। Teeyan ਵਾਲੇ ਮੇਲੇ ਵਿੱਚ ਨੱਚਣਾ ਹੀ ਨੱਚਣਾ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਵਾਲਮਾ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਨੀ ਕੁੜੀਓ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਨੀ ਕੁੜੀਓ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਨੀ ਕੁੜੀਓ।
ਵੰਝਲੀ ਵਰਗਾ ਬੋਲ ਸੀ ਨੀ ਕੁੜੀਓ।
ਵੰਝਲੀ ਵਰਗਾ ਬੋਲ ਸੀ ਨੀ ਕੁੜੀਓ। ਵੰਝਲੀ ਵਰਗਾ ਬੋਲ ਸੀ ਨੀ ਕੁੜੀਓ। ਵੰਝਲੀ ਵਰਗਾ ਬੋਲ ਸੀ ਨੀ ਕੁੜੀਓ।
ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ।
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 ਕੈਮਰੇ ਨੂੰ ਕਰਕੇ ਕਲਿੱਕ ਮੁੰਡਿਆ।
ਇਹਨਾਂ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ। ਇਹਨਾਂ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ। ਇਹਨਾਂ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ।
ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ।
ਇਹਨਾਂ ਨੱਚਦਿਆਂ ਦੀ ਫੋਟੋ ਖਿੱਚ ਮੁੰਡਿਆ।
ਮਾਰੇ ਮੂਵੀ ਵਾਲਾ ਲਾਈਟ ਨਾਲੇ ਕਰਦਾ ਫਲੈਸ਼।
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 ਨੱਚਦੀ ਦੇ ਸਿਰ ਤੋਂ ਦੁਪੱਟਾ ਲੈ ਗਿਆ ਨੀ ਮੁੰਡਾ ਮੂਵੀ ਵਾਲਾ।
ਓਏ ਮੁੰਡਾ ਮੂਵੀ ਵਾਲਾ ਨੱਚਦਿਆਂ ਦੀ ਫੋਟੋ ਲੈ ਗਿਆ ਨੀ ਮੁੰਡਾ ਮੂਵੀ ਵਾਲਾ।
ਮੂਵੀ ਵਾਲਾ ਨੱਚਦਿਆਂ ਦੀ ਫੋਟੋ ਲੈ ਗਿਆ ਨੀ ਮੁੰਡਾ ਮੂਵੀ ਵਾਲਾ।
ਮੁੰਡਾ ਮੂਵੀ ਵਾਲਾ ਨੱਚਦਿਆਂ ਦੀ ਫੋਟੋ ਲੈ ਗਿਆ ਨੀ ਮੁੰਡਾ ਮੂਵੀ ਵਾਲਾ।
ਜੇ ਮੁੰਡਿਆ ਵੇ ਮੈਨੂੰ ਨੱਚਦੀ ਵੇਖਣਾ।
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 ਸੂਟ ਸਮਾ ਦੇ ਵਿੱਚ ਮੁੰਡਿਆ,
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ।
ਆਓ ਵੇਖੋ, ਆਓ ਵੇਖੋ ਬੇਬੇ ਦੀ ਚੜਾਈ ਐ।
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 ਸੋਹਣੇ ਸੋਹਣੇ ਮੁਖ ਉੱਤੇ ਚਿੱਟੀ ਐਨਕ ਲਾਈ ਐ।
ਸੋਹਣੇ ਸੋਹਣੇ ਮੁਖ ਉੱਤੇ ਚਿੱਟੀ ਐਨਕ ਲਾਈ ਐ। ਸੋਹਣੇ ਸੋਹਣੇ ਮੁਖ ਉੱਤੇ ਚਿੱਟੀ ਐਨਕ ਲਾਈ ਐ। ਸੋਹਣੇ ਸੋਹਣੇ ਮੁਖ ਉੱਤੇ ਚਿੱਟੀ ਐਨਕ ਲਾਈ ਐ।
ਜੇ ਮੁੰਡਿਆ ਵੇ ਮੇਰੀ ਤੋਰ ਤੂੰ ਵੇਖਣੀ।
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 ਗੜ ਵਾਲੇ ਦੇ ਚਾਂਦੀ ਦਾ
ਲੱਕ ਹਿੱਲੇ ਮਜਾਜਣ ਚਾਂਦੀ ਦਾ। ਲੱਕ ਹਿੱਲੇ ਮਜਾਜਣ ਚਾਂਦੀ ਦਾ। ਲੱਕ ਹਿੱਲੇ ਮਜਾਜਣ ਚਾਂਦੀ ਦਾ।
ਹਿੱਲੇ ਮਜਾਜਣ ਚਾਂਦੀ ਦਾ।
ਲੱਕ ਹਿੱਲੇ ਮਜਾਜਣ ਚਾਂਦੀ ਦਾ।
ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ।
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 ਅੱਗ ਲਾਉਣਾ ਗੜਵਾ ਚਾਂਦੀ ਦਾ।
ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ। ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ।
ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਸ਼ਬੀਲਾ।
ਗੱਭਰੂ ਜੱਟਾਂ ਦਾ ਪੁੱਤ ਛੈਲ ਛਬੀਲਾ।
ਕੋਲੋਂ ਦੀ ਲੰਘ ਗਿਆ ਚੁੱਪ ਕਰਕੇ।
ਨੀਓ ਲੈ ਗਿਆ ਕਾਲਜਾ ਰੁੱਖ ਭਰ ਕੇ। ਨੀਓ ਲੈ ਗਿਆ ਕਾਲਜਾ ਰੁੱਖ ਭਰ ਕੇ। ਨੀਓ ਲੈ ਗਿਆ ਕਾਲਜਾ ਰੁੱਖ ਭਰ ਕੇ। ਨੀਓ ਲੈ ਗਿਆ ਕਾਲਜਾ ਰੁੱਖ ਭਰ ਕੇ।
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ।
ਰੰਗ ਸੱਪਾਂ ਦੇ ਵੀ ਕਾਲੇ ਰੰਗ ਸਾਧਾਂ ਦੇ ਵੀ ਕਾਲੇ,
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ,
ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ।
ਰੰਗ ਵੀਰ ਕੇ ਪਟਾਰੀ ਵਿੱਚ ਬੰਦ ਹੋ ਗਿਆ ਮੁੰਡਾ ਗੋਰਾ ਰੰਗ।
ਹਾਏ ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ, ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ।
ਨੱਚਣ ਜਾਣਦੀ ਕੌਣ ਜਾਣਦੀ,
ਨੱਚਣ ਜਾਣਦੀ ਕੌਣ ਜਾਣਦੀ,
ਨੱਚਣ ਜਾਣਦੀ ਕੌਣ ਜਾਣਦੀ,
ਨੱਚਣ ਜਾਣਦੀ ਕੌਣ ਜਾਣਦੀ।
ਮੈਂ ਨੱਚਣੋਂ ਨਾ ਹਾਰੀ, ਉਧਰ ਰੁਮਾਲ ਹਿੱਲਿਆ।
ਮੇਰੀ ਇੱਧਰੋਂ ਹਿੱਲੇ ਫੁਲਕਾਰੀ, ਉਧਰ ਰੁਮਾਲ ਹਿੱਲਿਆ। ਮੇਰੀ ਇੱਧਰੋਂ ਹਿੱਲੇ ਫੁਲਕਾਰੀ, ਉਧਰ ਰੁਮਾਲ ਹਿੱਲਿਆ।
ਮੇਰੀ ਇੱਧਰੋਂ ਹਿੱਲੇ ਫੁਲਕਾਰੀ, ਉਧਰ ਰੁਮਾਲ ਹਿੱਲਿਆ।
ਮੇਰੀ ਇੱਧਰੋਂ ਹਿੱਲੇ ਫੁਲਕਾਰੀ, ਉਧਰ ਰੁਮਾਲ ਹਿੱਲਿਆ।
ਗੁੱਤ ਚ ਪਰਾਂਦਾ ਨੀ ਤੂੰ ਭਾਵੇਂ ਪਟਿਆਲੇ ਦਾ,
ਗੁੱਤ ਚ ਪਰਾਂਦਾ ਨੀ ਤੂੰ ਭਾਵੇਂ ਪਟਿਆਲੇ ਦਾ,
ਗੁੱਤ ਚ ਪਰਾਂਦਾ ਨੀ ਤੂੰ ਭਾਵੇਂ ਪਟਿਆਲੇ ਦਾ,
ਗੁੱਤ ਚ ਪਰਾਂਦਾ ਨੀ ਤੂੰ ਭਾਵੇਂ ਪਟਿਆਲੇ ਦਾ।
ਸਿਰ ਤੇ ਲਹਿਰੀਆ ਲੰਮੇ ਬਰਨਾਲੇ ਦਾ,
ਸਿਰ ਤੇ ਲਹਿਰੀਆ ਲੰਮੇ ਬਰਨਾਲੇ ਦਾ।
ਕੁੜਤੀ ਨੂੰ ਗੋਟਾ ਨੀ ਲਵਾਵੇਂ ਸੰਗਰੂਰ ਦਾ, ਸੱਚੀ ਮੁੱਚੀ
ਸੱਚੀ ਮੁੱਚੀ ਲੱਗੇ ਨੀ ਤੂੰ ਲੱਡੂ ਮੋਤੀ ਚੂਰ ਦਾ, ਸੱਚੀ ਮੁੱਚੀ, ਸੱਚੀ ਮੁੱਚੀ ਲੱਗੇ ਨੀ ਤੂੰ ਲੱਡੂ ਮੋਤੀ ਚੂਰ ਦਾ, ਸੱਚੀ ਮੁੱਚੀ,
ਸੱਚੀ ਮੁੱਚੀ ਲੱਗੇ ਨੀ ਤੂੰ ਲੱਡੂ ਮੋਤੀ ਚੂਰ ਦਾ, ਸੱਚੀ ਮੁੱਚੀ,
ਸੱਚੀ ਮੁੱਚੀ ਲੱਗੇ ਨੀ ਤੂੰ ਲੱਡੂ ਮੋਤੀ ਚੂਰ ਦਾ, ਸੱਚੀ ਮੁੱਚੀ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇੱਕੋ ਤਵੀਤ ਉਹਦੇ ਕਰਦਾ ਨੀ,
ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ,
ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ,
ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ।
ਕਦੇ ਨਾ ਖਾਧੇ ਤੇਰੇ ਖੱਟੇ ਮਿੱਠੇ ਜਾਮ ਨੂੰ,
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 ਕਦੇ ਨਾ ਖਾਧੇ ਤੇਰੇ ਰਸ ਪੇੜੇ,
ਤੂੰ ਬਾਬਾ ਦਾ ਬਾਲਮਾ ਵਿੱਚ ਵੇੜੇ, ਤੂੰ ਬਾਬਾ ਦਾ ਬਾਲਮਾ ਵਿੱਚ ਵੇੜੇ, ਤੂੰ ਬਾਬਾ ਦਾ ਬਾਲਮਾ ਵਿੱਚ ਵੇੜੇ, ਤੂੰ ਬਾਬਾ ਦਾ ਬਾਲਮਾ ਵਿੱਚ ਵੇੜੇ।
ਲੰਮੇ ਲੰਮੇ ਦੰਦ ਨੀ ਮੈਂ ਤੱਕੜੇ ਤੇ ਪਾਉਣੀ ਆਂ,
ਲੰਮੇ ਲੰਮੇ ਦੰਦ ਵੇ ਮੈਂ ਤੱਕਲੇ ਤੇ ਪਾਉਣੀ ਆਂ,
ਲੰਮੇ ਲੰਮੇ ਦੰਦ ਵੇ ਮੈਂ ਤੱਕੜੇ ਤੇ ਪਾਉਣੀ ਆਂ,
ਲੰਮੇ ਲੰਮੇ ਵੇ ਮੈਂ ਤਾਂ ਕਾਲੇ ਤੇ ਪਾਉਣੀ ਆ।
ਤੱਕ ਤੱਕ ਰਾਵਾਂ ਸਾਰਾ ਦਿਨ ਮੈਂ ਲੰਘਾਉਣੀ ਆ।
ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆ।
ਯਾਦ ਕਰਾਂ ਤੈਨੂੰ ਹਰ ਵੇਲੇ, ਤੂੰ ਬਾਬਾ ਦਿਲ ਦਾ ਬਾਲਮਾ ਵਿੱਚ ਵੇੜੇ।
ਤੂੰ ਬਾਬਾ ਦਾ ਬਾਲਮਾ ਵਿੱਚ ਵੇੜੇ, ਤੂੰ ਬਾਬਾ ਦਾ ਬਾਲਮਾ ਵਿੱਚ ਵੇੜੇ, ਤੂੰ ਬਾਬਾ ਦਾ ਬਾਲਮਾ ਵਿੱਚ ਵੇੜੇ।
ਤੂੰ ਤਾਂ ਮੇਰੀ ਜਾਨ ਕੁੜੇ ਹੈ ਤੂੰ ਬਾ,
ਤੂੰ ਮੇਰੀ ਜਾਨ ਕੁੜੇ ਹੈ ਤੂੰ ਬਾ,
ਤੂੰ ਤਾਂ ਮੇਰੀ ਜਾਨ ਕੁੜੇ ਹੈ ਤੂੰ ਬਾ,
ਤੂੰ ਤਾਂ ਮੇਰੀ ਜਾਨ ਕੁੜੇ ਹੈ ਤੂੰ ਬਾ,
ਤੂੰ ਬਾ ਬੜਾ ਸ਼ੈਤਾਨ ਕੁੜੇ ਹੈ ਤੂੰ ਬਾ,
ਤੂੰ ਤਾਂ ਬੜਾ ਸ਼ੈਤਾਨ ਕੁੜੇ ਹੈ ਤੂੰ ਬਾ, ਤੂੰ ਤਾਂ ਬੜਾ ਸ਼ੈਤਾਨ ਕੁੜੇ ਹੈ ਤੂੰ ਬਾ।
ਆਪ ਤਾਂ ਮੁੰਡੇ ਨੇ ਚੈਨੀ ਕਰਵਾ ਲਈ,
ਆਪ ਤਾਂ ਮੁੰਡੇ ਨੇ ਚੈਨੀ ਕਰਵਾ ਲਈ,
ਆਪ ਤਾਂ ਮੁੰਡੇ ਨੇ ਚੈਨੀ ਕਰਵਾ ਲਈ,
ਆਪ ਤਾਂ ਮੁੰਡੇ ਨੇ ਚੈਨੀ ਕਰਵਾ ਲਈ।
ਮੈਨੂੰ ਵੀ ਕਰਾ ਦੇ ਝਾਂਜਰਾਂ ਵੇ, ਮੈਨੂੰ ਵੇਖ ਵੇਖ ਮੱਚਣ ਗਵੰਡਣਾ ਵੇ।
ਮੈਨੂੰ ਵੇਖ ਵੇਖ ਮੱਚਣ ਗਵੰਡਣਾ ਵੇ, ਮੈਨੂੰ ਵੇਖ ਵੇਖ ਮੱਚਣ ਗਵੰਡਣਾ ਵੇ, ਮੈਨੂੰ ਵੇਖ ਵੇਖ ਮੱਚਣ ਗਵੰਡਣਾ ਵੇ।
ਨਿੱਕੀ ਹੁੰਦੀ ਮੇਰੇ ਦੀ ਨਾਨਕੇ, ਨਿੱਕੀ ਹੁੰਦੀ ਮੇਰੇ ਦੀ ਨਾਨਕੇ,
ਬੱਲੇ ਬੱਲੇ ਬੱਲੇ,
ਨਿੱਕੀ ਹੁੰਦੀ ਮੇਰੇ ਦੀ ਨਾਨਕੇ, ਖਾਂਦੀ ਲੱਡੂ ਪੇੜੇ,
ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵੰਡੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵੰਡੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ।
ਸਾਡੇ ਸਰਦਾਈ ਸੂਟ ਵਾਲੇ ਮੈਡਮ ਜੀ ਤੁਹਾਡੇ ਤੇ ਨਿਗਾਹ ਹੈ ਆ, ਮੈਂ ਦੂਰੋਂ ਵੇਖ ਲਿਆ ਵੀ ਸਾਡੇ ਸਰਦਾਈ ਸੂਟ ਪਾਇਆ। ਆ ਜਾਓ ਅੱਗੇ, ਕੋਈ ਗੱਲ ਨਹੀਂ। ਹਾਂ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ।
ਮੈਂ ਪਾ ਲਿਆ ਸਿਰ ਤੇ ਜੇਠ ਦੀ ਨਜ਼ਰ ਬੁਰੀ,
ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਐ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਐ।
ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ।
ਖੱਟੀ ਚੁੰਨੀ ਨੇ ਮੇਰਾ ਗਾਲੀ ਕੁੱਟਿਆ,
ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ, ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ।
ਮੈਂ ਕੱਟੇ ਦੇ ਭੁਲੇਖੇ ਸਾਰਾ ਜੇਠ ਕੁੱਟਿਆ।
ਨੀ ਮੈਂ ਕੱਟੇ ਦੇ ਭੁਲੇਖੇ ਛੜਾ ਜੇਠ ਕੁੱਟਿਆ।
ਸੋਨੀ ਫਰੋਜੀ ਸੂਟ ਵਾਲੇ ਜੀ, ਤੁਹਾਡੇ ਤੇ ਬੋਲੀ। ਆ ਜਾਓ ਇੱਧਰ, ਬਹੁਤ ਸੋਹਣੇ ਲੱਗਦੇ ਹੋ, ਬਹੁਤ ਪਿਆਰੇ ਹੋਗੇ। ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਸਾਰੇ ਨੱਚ ਰਹੇ ਆ, ਤੁਸੀਂ ਫਿਰ ਕੀ ਗੱਲ। ਉਹ ਫਰੋਜੀ ਕੁੜਤੀ ਤੇਰੀ ਕੁੜੀਏ, ਫਰੋਜੀ ਕੁੜਤੀ ਤੇਰੀ ਕੁੜੀਏ,
ਬੱਲੇ ਬੱਲੇ ਬੱਲੇ,
ਹੇਠਾਂ ਬਾਰਡਰ ਲਾਇਆ ਨੀ, ਬਾਰਡਰ ਤੇਰੇ ਨੇ।
ਪੱਟਦਾ ਵੀਰਾ,
ਬੱਲੇ ਬੱਲੇ ਬੱਲੇ।
ਬਾਰਡਰ ਤੇਰੇ ਨੇ ਪੱਟਦਾ ਵੀਰਾ, ਐਵੇਂ ਰੂਪ ਗਵਾਇਆ ਨੀ ਬਾਰਡਰ ਤੇਰੇ ਨੇ, ਵੀਰਾ ਕੈਦ ਕਰਾਇਆ ਨੀ
ਵੀਰਾ ਕੈਦ ਕਰਾਇਆ ਨੀ ਬਾਰਡਰ ਤੇਰੇ ਨੇ, ਵੀਰਾ ਕੈਦ ਕਰਾਇਆ ਨੀ ਬਾਰਡਰ ਤੇਰੇ ਨੇ, ਵੀਰਾ ਕੈਦ ਕਰਾਇਆ ਨੀ ਬਾਰਡਰ ਤੇਰੇ ਨੇ, ਵੀਰਾ ਕੈਦ ਕਰਾਇਆ ਨੀ ਬਾਰਡਰ ਤੇਰੇ ਨੇ।
ਸੱਸ ਮੇਰੇ ਭਾਈ। ਸੱਸਾਂ ਵੀ ਨੋਹਾਂ ਵੀ ਸਾਰੀਆਂ ਨਾ, ਵੈਸੇ ਤਾਂ ਅੱਜ ਕੱਲ੍ਹ ਨੋਹਾਂ ਸੱਸ ਵੀ ਨਹੀਂ ਇੰਨੀ ਹੁੰਦੀ ਅਣਮਣ ਹੁੰਦੀ, ਪਹਿਲਾਂ ਪੁਰਾਣੇ ਜ਼ਮਾਨੇ 'ਚ ਕਰਦੀਆਂ ਸੀਗੀਆਂ, ਕਰਦੀਆਂ ਸੀ ਨਾ ਸੱਸਾਂ, ਕਿਉਂਕਿ ਪਹਿਲਾਂ ਵਾਲੀਆਂ ਬੀਬੀਆਂ ਨੂੰ ਪਤਾ ਹੋਊ ਤੁਹਾਡੀਆਂ ਸੱਸਾਂ ਬਹੁਤ ਭੈੜੀਆਂ ਹੁੰਦੀਆਂ ਸੀ ਕਹਿੰਦੇ ਹਨਾ। ਹੁਣ ਤਾਂ ਅੱਜ ਕੱਲ੍ਹ ਤਾਂ ਬਹੁਤ ਵਧੀਆ ਰੱਖਦੀਆਂ ਨੇ ਹਨਾ, ਤਾਂ ਨਹੀਂ ਕੋਈ ਅੱਜ ਕੱਲ੍ਹ ਸਾਨੂੰ ਤਾਂ ਟੋਕਾ ਟਕਾਈ ਹੁੰਦਾ ਨਹੀਂ, ਤੁਹਾਨੂੰ ਵੀ ਤਾਂ ਨਹੀਂ ਹੁੰਦਾ, ਤੁਸੀਂ ਤਾਂ ਨਹੀਂ ਕਰਦੇ ਜੀ? ਨਹੀਂ, ਚਲੋ ਵੈਸੇ ਮਾੜੀ ਮੋਟੀ ਨੋਕ ਝੋਕ ਤਾਂ ਹੁੰਦੀ ਰਹਿੰਦੀ ਆ। ਉਹ ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ,
ਸੱਸ ਮੇਰੀ ਤੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ,
ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ,
ਸੱਸ ਮੇਰੀ ਤੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ।
ਸਹੁਰਾ ਮੇਰਾ ਪੂਜਣ ਲੱਗਿਆ ਲੈ ਕੇ ਲਾਲ ਫੁਲਕਾਰੀ,
ਸਹੁਰਾ ਮੇਰਾ ਪੂਜਣ ਲੱਗਿਆ ਲੈ ਕੇ ਲਾਲ ਫੁਲਕਾਰੀ।
ਜਗਾਉਂਦੇ ਨੇ ਦਾੜੀ ਫੂਕ ਲਈ ਸਾਰੀ ਨੀ ਜੋਤ ਜਗਾਉਂਦੇ ਨੇ,
ਦਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ, ਦਾੜੀ ਫੂਕ ਲਈ ਸਾਰੀ ਜੋਤ ਜਗਾਉਂਦੇ ਨੇ।
ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਦਾਣਾ ਦਾਣਾ,
ਸੱਸ ਮੇਰੀ ਤੇ ਮਾਤਾ ਨਿਕਲੀ ਨਿਕਲੀ ਦਾਣਾ ਦਾਣਾ,
ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਦਾਣਾ ਦਾਣਾ।
ਸੱਸ ਮੇਰੀ ਤੇ ਮਾਤਾ ਨਿਕਲੀ ਨਿਕਲੀ ਦਾਣਾ ਦਾਣਾ।
ਤੇ ਹਾਂਜੀ ਫਿਰ ਪਤਾ ਨੂੰਹ ਕੀ ਕਹਿੰਦੀ ਆ? ਉਹ ਮਾਤਾ ਮਾਫ ਕਰੀ ਮੈਂ ਪੂਜਣ ਨਹੀਂ ਜਾਣਾ, ਮਾਤਾ ਮਾਫ ਕਰੀ
ਮੈਂ ਪੂਜਣ ਨਹੀਂ ਜਾਣਾ ਮਾਤਾ ਮਾਫ ਕਰੀ, ਮੈਂ ਪੂਜਣ ਨਹੀਂ ਜਾਣਾ ਮਾਤਾ ਮਾਫ ਕਰੀ, ਮੈਂ ਪੂਜਣ ਨਹੀਂ ਜਾਣਾ ਮਾਤਾ ਮਾਫ ਕਰੀ,
ਪੂਜਣ ਨਹੀਂ ਜਾਣਾ, ਮਾਤਾ ਮਾਫ ਕਰੀ।
ਮੈਂ ਪੂਜਣ ਨਹੀਂ ਜਾਣਾ ਮਾਤਾ ਮਾਫ ਕਰੀ।
ਨਾ ਮੈਂ ਗੋਡਾ ਮਾਰਦੀ ਨਾ ਮੈਂ ਮੋਢਾ ਮਾਰਦੀ,
ਨਾ ਮੈਂ ਗੋਡਾ ਮਾਰਦੀ ਨਾ ਮੈਂ ਮੋਢਾ ਮਾਰਦੀ,
ਨਾ ਮੈਂ ਗੋਡਾ ਮਾਰਦੀ ਨਾ ਮੈਂ ਮੋਢਾ ਮਾਰਦੀ,
ਨਾ ਮੈਂ ਗੋਡਾ ਮਾਰਦੀ ਨਾ ਮੈਂ ਮੋਢਾ ਮਾਰਦੀ।
ਅੱਜ ਸੱਟੋਣੀ ਮੈਂ ਸੱਸ ਦੀ ਮਸਾਜ ਕਰਕੇ ਸੱਸ ਕੁੱਟਣੀ।
ਓਏ ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ।
ਇੱਕ ਮਿੰਟ, ਜਿੰਨਾ ਦੀ ਜਿੰਨਾ ਦੀ ਸੱਸਾਂ ਨਾਲ ਨਹੀਂ ਬਣਦੀ ਨਾ, ਪੂਰੀਆਂ ਖੁਸ਼ ਨੇ ਵੀ ਸਾਡੀ ਸੱਸ ਦੀ ਤਾਂ ਦੈਂਗਣਾ ਚੜ ਰਹੀ ਹੈ ਹਨਾ, ਸਹੀ ਗੱਲ ਨਾ ਹਨਾ, ਬਾਗੋ ਬਾਗ ਨੇ ਪੂਰੀਆਂ। ਹਾਂ, ਐਡਾ ਵੀ ਨਹੀਂ ਭਾਈ ਮਾੜਾ ਹੁੰਦਾ। ਫਿਰ ਸੱਸ ਕਿਹੜਾ ਘੱਟ ਆ, ਸੱਸ ਦੀ ਵੀ ਸੁਣ ਲਓ। ਤੁਸੀਂ ਤਾਂ ਕਹਿੰਦੇ ਟੀਵੀ ਦੀ ਉੱਚੀ ਆਵਾਜ਼ ਕਰਕੇ ਕੁੱਟਣੀ ਆ, ਫਿਰ ਸੱਸ ਦੀ ਸੁਣੋ। ਹੋ ਨਾ ਮੈਂ ਗੋਡਾ ਮਾਰਦੀ ਨਾ ਮੈਂ ਮੋਢਾ ਮਾਰਦੀ,
ਨਾ ਮੈਂ ਗੋਡਾ ਮਾਰਦੀ ਨਾ ਮੈਂ ਮੋਢਾ ਮਾਰਦੀ,
ਨਾ ਮੈਂ ਗੋਡਾ ਮਾਰਦੀ ਨਾ ਮੈਂ ਮੋਢਾ ਮਾਰਦੀ,
ਨਾ ਮੈਂ ਗੋਡਾ ਮਾਰਦੀ ਨਾ ਮੈਂ ਮੋਢਾ ਮਾਰਦੀ।
ਨੂੰ ਕੁੱਟਣੀ ਨੂੰ ਕੁੱਟਣੀ ਟੀਵੀ ਦੀ ਬੰਦ ਬਾਜ ਕਰਕੇ ਨੂੰ ਕੁੱਟਣੀ,
ਨੂੰਹ ਕੁੱਟਣੀ ਟੀਵੀ ਦੀ ਬੰਦ ਆਵਾਜ਼ ਕਰਕੇ, ਨੂੰਹ ਕੁੱਟਣੀ ਕੁੱਟਣੀ ਟੀਵੀ ਦੀ ਬੰਦ ਆਵਾਜ਼ ਕਰਕੇ, ਨੂੰਹ ਕੁੱਟਣੀ ਕੁੱਟਣੀ ਟੀਵੀ ਦੀ ਬੰਦ ਆਵਾਜ਼ ਕਰਕੇ, ਨੂੰਹ ਕੁੱਟਣੀ।
ਦੇਖੋ ਜੀ ਹਨਾ, ਅਸੀਂ ਮੈਂ ਵੀ ਸੱਸ ਬਣਨਾ ਹਨਾ, ਬਾਹਲਾ ਵੀ ਨਾ ਆਪਾਂ ਨਾ ਸੱਸਾਂ ਨੂੰ ਮਾੜਾ ਕਹੀਏ ਨਾ, ਗੱਲ ਗਲਤ ਹੈਗੀ। ਮੈਂ ਵੀ ਕਿਸੇ ਦੀ ਨੂੰਹ ਆ ਨਾ, ਆਪਾਂ ਹੁਣ ਚੰਗੀਆਂ ਵੀ ਕਹਿ ਦਿੰਦੇ ਆ, ਠੀਕ ਹੈ ਨਾ। ਉਹ ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ,
ਸੱਸਾ ਸੱਸਾ ਹਰ ਕੋਈ ਕਹਿੰਦਾ, ਸੱਸਾ ਸੱਸਾ ਹਰ ਕੋਈ ਕਹਿੰਦਾ।
ਇਹ ਵੀ ਤਾਂ ਪਿਆਰ ਸਾਨੂੰ ਦਿੰਦੀਆਂ ਨੇ,
ਵਾਰ ਪਾਣੀ ਸਿਰਾਂ ਤੋਂ ਪੀਂਦੀਆਂ ਨੇ, ਵਾਰ ਪਾਣੀ ਸਿਰਾਂ ਤੋਂ ਪੀਂਦੀਆਂ ਨੇ, ਵਾਰ ਪਾਣੀ ਸਿਰਾਂ ਤੋਂ ਪੀਂਦੀਆਂ ਨੇ,
ਵਾਰ ਪਾਣੀ ਸਿਰਾਂ ਤੋਂ ਪੀਂਦੀਆਂ ਨੇ,
ਵਾਰ ਪਾਣੀ ਸਿਰਾਂ ਤੋਂ ਪੀਂਦੀਆਂ ਨੇ।
ਨਾਲੇ ਰਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ,
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ,
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ,
ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ।
ਨਾਲੇ ਸੱਸਾਂ ਪੁੱਤ ਦਿੰਦੀਆਂ। ਸੋ ਬਹੁਤ ਪਿਆਰਾ ਪ੍ਰੋਗਰਾਮ ਚੱਲ ਰਿਹਾ ਹੈ। ਤੇ ਭੈਣ ਜੀ ਹੁਣ ਦਸ ਕੁ ਮਿੰਟ ਡੀਜੇ ਹੋ ਜੇ, ਕਿੱਥੇ ਗਏ? ਹਾਂ, ਤਾੜੀ ਮਾਰ ਦਿਓ ਜੇ ਡੀਜੇ ਲਵਾਉਣਾ ਤਾਂ। ਵਾਹ ਜੀ ਵਾਹ। ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਬਹਾਦਰ ਸਰਦਾਰ ਬਚਿੱਤਰ ਸਿੰਘ ਜੀ ਧਾਲੀਵਾਲ ਔਰ ਸੂਬੇਦਾਰ ਗੋਪਾਲ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਵੱਲੋਂ ਸਾਡੇ ਨਿਮਾਣੇ ਦੇ ਗਰੁੱਪ ਨੂੰ ਬਹੁਤ ਸਾਰਾ ਮਾਣ ਆਇਆ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹੋ ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ,
ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ,
ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ,
ਮੱਕੀ ਦੀ ਰੋਟੀ ਉੱਤੇ ਸਾਗ ਬਾਬਲਾ।
ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ,
ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲਾਵਾਂ ਕਦੇ ਦਾਗ ਬਾਬਲਾ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ,
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਆਈ ਮੁੰਡਿਆ ਵੇ ਤੂੰ ਜਾਈ ਮੁੰਡਿਆ,
ਆਈ ਮੁੰਡਿਆ ਵੇ ਨਾ ਜਾਈ ਮੁੰਡਿਆ,
ਆਈ ਮੁੰਡਿਆ ਵੇ ਨਾ ਜਾਈ ਮੁੰਡਿਆ,
ਆਈ ਮੁੰਡਿਆ ਵੇ ਨਾ ਜਾਈ ਮੁੰਡਿਆ।
ਘੜਾ ਚੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ,
ਘੜਾ ਚੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ, ਘੜਾ ਚੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ, ਘੜਾ ਚੱਕਿਆ ਨਾ ਜਾਵੇ ਵਿੱਚ ਕਾਈ ਮੁੰਡਿਆ।
ਘੜਾ ਹੌਲਾ ਗੋਰੀਏ, ਘੜਾ ਭਾਰਾ ਗੋਰੀਏ,
ਘੜਾ ਹੌਲਾ ਗੋਰੀਏ, ਘੜਾ ਭਾਰਾ ਗੋਰੀਏ,
ਘੜਾ ਹੌਲਾ ਗੋਰੀਏ, ਘੜਾ ਭਾਰਾ ਗੋਰੀਏ,
ਘੜਾ ਹੌਲਾ ਗੋਰੀਏ, ਘੜਾ ਭਾਰਾ ਗੋਰੀਏ।
ਘੜਾ ਚੱਕ ਲੈ ਤੂੰ ਮਾਰ ਕੇ ਹਲਾਰਾ ਗੋਰੀਏ, ਫੇਰ ਆਖੇਗੀ,
ਫੇਰ ਆਖੇਂਗੀ ਜੱਟਾਂ ਦਾ ਪੁੱਤ ਮਾੜਾ ਗੋਰੀਏ, ਫੇਰ ਆਖੇਂਗੀ, ਆਖੇਂਗੀ ਜੱਟਾਂ ਦਾ ਪੁੱਤ ਮਾੜਾ ਗੋਰੀਏ, ਫੇਰ ਆਖੇਂਗੀ।
ਕਲਮ ਕੱਲੀ ਤੋੜਦੀ ਕਰੀਰਾਂ ਨਾਲੋਂ ਡੇਲੇ,
ਕਲਮ ਕੱਲੀ ਤੋੜਦੀ ਕਰੀਰਾਂ ਨਾਲ ਡੇਲੇ,
ਕਲਮ ਕੱਲੀ ਤੋੜਦੀ ਕਰੀਰਾਂ ਨਾਲੋਂ ਡੇਲੇ,
ਕਲਮ ਕੱਲੀ ਤੋੜਦੀ ਕਰੀਰਾਂ ਨਾਲ ਡੇਲੇ।
ਸੰਭਾਲ ਨੀ ਸੰਭਾਲ ਨੀ ਸੰਭਾਲ ਗੋਰੀਏ, ਸਭ ਪੱਪੀ ਹੋ ਕੇ ਮੇਲੇ।
ਨੀ ਸੰਭਾਲ ਗੋਰੀਏ, ਸਭ ਪੱਪੀ ਹੋ ਗਏ ਮੇਲੇ। ਨੀ ਸੰਭਾਲ ਗੋਰੀਏ, ਸਭ ਪੱਪੀ ਹੋ ਗਏ ਮੇਲੇ।
ਸੰਭਾਲ ਗੋਰੀਏ, ਸਭ ਪੱਪੀ ਹੋ ਕੇ ਮੇਲੇ।
ਨੀ ਸੰਭਾਲ ਗੋਰੀਏ, ਸਭ ਪੱਪੀ ਹੋ ਗਏ ਮੇਲੇ।
ਕਲਮ ਕੱਲੀ ਤੋੜਦੀ ਕਰੀਰਾਂ ਨਾਲੋਂ ਡੇਲੇ,
ਕਲਮ ਕੱਲੀ ਤੋੜਦੀ ਕਰੀਰਾਂ ਨਾਲ ਡੇਲੇ,
ਕਲਮ ਕੱਲੀ ਤੋੜਦੀ ਕਰੀਰਾਂ ਨਾਲੋਂ ਡੇਲੇ,
ਕਲਮ ਕੱਲੀ ਤੋੜਦੀ ਕਰੀਰਾਂ ਨਾਲ ਡੇਲੇ।
ਸੰਭਾਲ ਨੀ ਸੰਭਾਲ ਨੀ ਸੰਭਾਲ ਗੋਰੀਏ, ਚੁੰਨੀ ਚ ਸੱਪ ਮੇਲੇ।
ਨੀ ਸੰਭਾਲ ਗੋਰੀਏ, ਚੁੰਨੀ ਚੋਂ ਸੱਪ ਮੇਲੇ। ਨੀ ਸੰਭਾਲ ਗੋਰੀਏ, ਚੁੰਨੀ ਚੋਂ ਸੱਪ ਮੇਲੇ। ਨੀ ਸੰਭਾਲ ਗੋਰੀਏ, ਚੁੰਨੀ ਚੋਂ ਸੱਪ ਮੇਲੇ।
ਵਸੇ ਸਰਪੰਚਾ ਤੇਰੀ ਨਗਰੀ teeyan ਵੇ ਲਵਾਉਣ ਵਾਲਿਆ,
ਸੁਖੀ ਵਸੇ ਸਰਪੰਚਾ ਤੇਰੀ ਨਗਰੀ teeyan ਵੇ ਲਵਾਉਣ ਵਾਲਿਆ। ਸੁਖੀ ਵਸੇ ਸਰਪੰਚਾ ਤੇਰੀ ਨਗਰੀ teeyan ਵੇ ਲਵਾਉਣ ਵਾਲਿਆ।
ਤੇਰੀ ਜੀਵੇ ਬੱਚਿਆਂ ਦੀ ਜੋੜੀ teeyan ਵੇ ਲਵਾਉਣ ਵਾਲਿਆ,
ਤੇਰੀ ਜੀਵੇ ਬੱਚਿਆਂ ਦੀ ਜੋੜੀ teeyan ਵੇ ਲਵਾਉਣ ਵਾਲਿਆ। ਤੇਰੀ ਜੀਵੇ ਬੱਚਿਆਂ ਦੀ ਜੋੜੀ teeyan ਵੇ ਲਵਾਉਣ ਵਾਲਿਆ।
ਮੱਕੀ ਦੀ ਰੋਟੀ ਉੱਤੇ ਸਾਗ ਧਰਾਂਗੇ,
ਮੱਕੀ ਦੀ ਰੋਟੀ ਉੱਤੇ ਸਾਗ ਧਰਾਂਗੇ,
ਮੱਕੀ ਦੀ ਰੋਟੀ ਉੱਤੇ ਸਾਗ ਧਰਾਂਗੇ,
ਮੱਕੀ ਦੀ ਰੋਟੀ ਉੱਤੇ ਸਾਗ ਧਰਾਂਗੇ।
ਲੈ ਲੈ ਵੇ ਸਰਪੰਚੀ ਆਪਾਂ ਰਾਜ ਕਰਾਂਗੇ,
ਲੈ ਲੈ ਤੂੰ ਸਰਪੰਚੀ ਆਪਾਂ ਰਾਜ ਕਰਾਂਗੇ। ਲੈ ਲੈ ਤੂੰ ਸਰਪੰਚੀ ਆਪਾਂ ਰਾਜ ਕਰਾਂਗੇ। ਲੈ ਲੈ ਤੂੰ ਸਰਪੰਚੀ ਆਪਾਂ ਰਾਜ ਕਰਾਂਗੇ।
ਹੋ ਬੱਲੇ ਬੱਲੇ ਵੇ ਜੁੱਤੀ ਨੂੰ ਲਵਾ ਦੇ ਘੁੰਗਰੂ,
ਬੱਲੇ ਸ਼ਾਵਾ ਪਈ ਜੁੱਤੀ ਨੂੰ ਲਵਾ ਦੇ ਘੁੰਗਰੂ,
ਬੱਲੇ ਬੱਲੇ ਵੇ ਜੁੱਤੀ ਨੂੰ ਲਵਾ ਦੇ ਘੁੰਗਰੂ,
ਬੱਲੇ ਸ਼ਾਵਾ ਪਈ ਜੁੱਤੀ ਨੂੰ ਲਵਾ ਦੇ ਘੁੰਗਰੂ।
ਹਾਂਜੀ, ਬੀਬੀਆਂ ਤੇ ਬੋਲੀ ਪਾ ਦਿਓ ਮੈਂ।
ਹਾਂਜੀ, ਪਾ ਲਓ ਜਿਨ੍ਹਾਂ ਨੇ ਬੋਲੀ ਪਾਉਣੀ ਹੈ।
ਆ ਜਾਓ ਜੀ, ਆ ਜਾਓ, ਪਾ ਲਓ।
ਕਿੰਨਾ ਤੇ ਪਾਉਣੀ ਹੈ ਜੀ?
ਆ ਜਾਓ ਜੀ, ਅੱਗੇ ਆ ਜਾਓ, ਆ ਜਾਓ। ਮੈਂ ਤਾਂ ਹਾਂ।
ਤੇ ਪਾਉਣੀ ਹੈ? ਆਨਲਾਈਨ ਰਹਿੰਦੀ ਆ ਹਰ ਵੇਲੇ ਸੱਸ ਮੇਰੀ ਆਨਲਾਈਨ ਰਹਿੰਦੀ ਆ,
ਹਰ ਵੇਲੇ ਸੱਸ ਮੇਰੀ ਆਨਲਾਈਨ ਰਹਿੰਦੀ ਐ।
ਫੇਸਬੁੱਕ ਤੇ ਅਕਾਊਂਟ ਬਣਾਇਆ ਦੀ ਉਮਰ ਚ ਕੀ ਰੱਖਿਆ,
ਇਹਨੇ ਲਿਖ ਕੇ ਸਟੇਟਸ ਪਾਇਆ ਵੀ ਉਮਰ ਕੀ ਰੱਖਿਆ, ਇਹਨੇ ਲਿਖ ਕੇ
ਸਟੇਟਸ ਪਾਇਆ ਨੀ ਉਮਰ ਚ ਕੀ ਰੱਖਿਆ। ਆਏ ਹਾਏ, ਜਮਾਂ ਡਾਬ ਚਲਾਓ। ਸਰ ਇੱਕ ਮਿੰਟ ਜੀ। ਠੀਕ ਹੈ ਜੀ, ਠੀਕ ਹੈ।
ਪਵਿੱਤਰ ਆ ਜਾ।
ਹੈਲੋ।
ਵੇ ਨਿੱਕੀਆਂ ਨਿੱਕੀਆਂ ਪਾਲੀ ਕਿਆਰੀਆਂ, ਬੀਜ ਗੰਢੇ ਤੇ ਆਦਾ ਮੈਂ ਤੇਰੀ ਔਰਤ ਵੇ ਫੁੱਟਦਾ ਫਿਰੇ ਵੇ ਬੰਜੜ ਜ਼ਮੀਨਾਂ ਬਾਉਣਾ ਚੋਬਰਾ ਦੱਬ ਕੇ ਮਾਰੀ ਸੁਹਾਗਾ ਵੇ ਨਿੱਕੀਆਂ ਨਿੱਕੀਆਂ ਪਾਲੀ ਕਿਆਰੀਆਂ, ਬੀਜ ਗੰਢੇ ਤੇ ਆਲੂ ਮਾਟੇ ਵੇ ਕਦ ਲਿਆਵੇਂਗਾ ਚੀਰੇ ਨਾਲ ਦਾ ਸਾਧੂ। ਬੋਲੀਆਂ ਪਾਈ ਜਾਂਦੇ ਆ, ਉਹਨਾਂ ਨੇ ਟਰਾਲੀਆਂ ਨਹੀਂ ਮੰਗਿਆ, ਉਹਨਾਂ ਨੂੰ ਪਾ ਲੈਂਦਾ ਫਿਰ ਲੈ ਜਾਓ, ਠੀਕ ਹੈ।
ਔਖੀ ਮਿਲਦੀ ਵਿੱਚ।
ਤੇਰਾ ਮੇਰਾ ਪਿਆਰ ਭੈਣੇ ਜਗਤੇ ਦੇ ਰੰਗ
ਪਾ ਲੈਣ ਦੋ ਜੀ, ਇੱਕ ਪਾ ਲਓ ਬੋਲੀ।
ਤੇ ਫਿਰ ਗਈ ਬਰੇਤੀ ਡੂੰਗੇ ਪਾਏ ਗਏ ਕਾਸੇ ਲੌਂਗ ਕਰਾ ਮਿੱਤਰਾ ਮਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ ਮਛਲੀ ਪਾਉਣਗੇ ਮਾਪੇ ਲੌਂਗ ਕਰਾ ਮਛਲੀ ਪਾਉਣਗੇ।